ਹਾਂਜੀ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਜੀ ਅਸੀਂ Ekta Mission ਦੇ ਪਰਿਵਾਰ ਵੱਲੋਂ ਲੁਧਿਆਣੇ ਦੀ ਧਰਤੀ ਤੇ ਲੈ ਕੇ ਆਏ ਆ, ਤੇ ਸਾਡੀ ਜਿਹੜੀ ਅਪੀਲ ਆ ਤੁਹਾਡੇ ਚਰਨਾਂ 'ਚ, ਉਹ ਹੈਗਾ ਸਿਰਫ ਇੱਕੋ ਹੀ ਸੁਨੇਹਾ ਅੱਜ ਦੇ ਮਾਪਿਆਂ ਨੂੰ। ਅਸੀਂ ਮਾਪਿਆਂ ਦੇ ਚਰਨਾਂ ਵਿੱਚ ਜ਼ਰੂਰ ਬੇਨਤੀ ਕਰਨੀ ਚਾਹੁੰਦੇ ਹਾਂ, ਤੁਸੀਂ ਵੀ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹੋਵੋਗੇ ਤੇ ਪਰ ਅਸੀਂ ਇੱਕ ਜ਼ਰੂਰ ਤੁਹਾਨੂੰ ਪ੍ਰਤੱਖ ਜਾਗਦੀ ਮਿਸਾਲ ਦੇ ਸਕਦੇ ਹਾਂ। ਸਾਡੇ ਭੁਝੰਗੀ ਗੁਰਬਚਨਵੀਰ ਸਿੰਘ ਜੀ ਦਾ ਜਨਮ ਦਿਨ ਆ, 14ਵਾਂ ਜਨਮ ਦਿਨ ਆ ਨਾ ਜੀ? ਸੋ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਇਸ ਜਨਮ ਦਿਨ ਤੇ ਨਹੀਂ, ਜਿੰਨੇ ਵੀ ਜਨਮ ਦਿਨ, ਪਿਛਲੇ 13ਵੇਂ ਜਨਮ ਦਿਨ ਤੇ ਵੀ 13 ਸਾਲ ਦੇ ਹੋਏ ਸੀ ਜਦੋਂ, ਉਦੋਂ ਵੀ 13 ਕਿਲੋਮੀਟਰ ਦੀ ਦੌੜ ਤੇ ਉਦੋਂ ਵੀ 13 ਜਿਹੜੇ ਦਰਖਤ ਨੇ ਤੇ ਹੋਰ ਵੀ ਵੱਖਰੀਆਂ ਸ਼ਖਸੀਅਤਾਂ ਨਾਲ ਮਿਲ ਕੇ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ ਕਿ ਪੰਜਾਬ ਵਿੱਚ ਆ ਗਰਾਊਂਡ ਲੈਵਲ ਤੇ ਕੀ ਕਰ ਸਕਦੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਰਿਵਾਰਾਂ ਦੇ ਚਰਨਾਂ ਦੇ ਵਿੱਚ ਕਿ ਜਦੋਂ ਵੀ ਤੁਸੀਂ ਆਪਣਾ ਕੋਈ ਜਨਮ ਦਿਨ ਮਨਾਉਣਾ ਹੋਵੇ ਬੱਚਿਆਂ ਦਾ, ਤਾਂ ਇਹ ਜ਼ਰੂਰ ਇੱਕ ਨਮੂਨਾ ਮਾ ਪ੍ਰਤੱਖ ਜਿਹੜਾ ਆਪਾਂ ਆਪਣੇ ਘਰਾਂ ਵਿੱਚ ਲੈ ਕੇ ਆਈਏ। ਇਕੱਲਾ ਕਹੀਏ ਨਾ, ਕਹਿਣ ਨਾਲੋਂ ਮੰਨਣ 'ਚ ਆ। ਜੇ ਆਪਾਂ ਮੰਨ ਕੇ ਅੱਜ ਸਾਡੇ ਸਾਰੇ ਇੱਕ ਦਿਨ ਦਾ ਜਿਹੜਾ ਪ੍ਰੋਜੈਕਟ ਆ ਲੁਧਿਆਣੇ ਦਾ, ਉਹ ਵੀ ਘਰੇ ਹੀ ਤਿਆਰ ਕੀਤਾ ਗਿਆ ਭਾਈ ਸਾਹਿਬ ਜੀ ਦੇ, ਤੇ ਬਾਕੀ ਵੀ ਵੱਖਰੇ ਵੱਖਰੇ ਤਰ੍ਹਾਂ ਦੇ। ਕੱਲ੍ਹ ਨੂੰ ਜਿਹੜੀ ਦੌੜ ਲੱਗਣੀ ਆ, ਉਹ ਹੈਗੀ ਆ ਨਸ਼ਿਆਂ ਨੂੰ ਮੁੱਖ ਰੱਖ ਕੇ ਕਿ ਸਾਡਾ ਜਿਹੜਾ ਯੂਥ ਆ, ਸਾਡੇ ਬੱਚੇ ਅੱਜ ਕੱਲ੍ਹ 15, 16, 16 ਸਾਲ ਦੇ ਬੱਚੇ ਵੀ ਨਸ਼ਿਆਂ ਵਿੱਚ ਗੁਲਤਾਨ ਹੋ ਚੁੱਕੇ ਨੇ। ਉਹਨਾਂ ਵਾਸਤੇ ਅਵੇਅਰਨੈਸ ਆ ਜੋ ਵਾਹਿਗੁਰੂ ਦਾ ਜਾਪ ਕਰਕੇ ਸਤਿਗੁਰੂ ਜੀ ਦਾ ਨਾਮ ਲੈਂਦੇ ਹੋਏ ਭੁਝੰਗੀ ਨੇ ਕੱਲ੍ਹ ਨੂੰ ਦੌੜ ਵੀ ਲਾਉਣੀ ਆ, ਨਾਲ ਉਹਨਾਂ ਦੇ ਫਾਦਰ ਸਾਹਿਬ ਵੀ ਪੂਰੇ ਫਿੱਟ ਪਏ ਨੇ, ਇਹ ਸਾਨੂੰ ਦੱਸਣ ਦੀ ਲੋੜ ਨਹੀਂ। ਉਹ ਆਪ ਇਸ ਤਰ੍ਹਾਂ ਦੇ ਨੇ ਤਾਂ ਹੀ ਉਹਨਾਂ ਦੇ ਸੰਸਕਾਰ ਬੱਚਿਆਂ 'ਚ ਜਾ ਰਹੇ ਨੇ। ਅਸੀਂ ਸਾਰੇ ਪਰਿਵਾਰ ਨੂੰ ਮਿਲਿਆਗਾ, ਉਹਨਾਂ ਦੇ ਫਾਦਰ ਸਾਹਿਬ ਜੀ ਵੀ, ਸਾਰਿਆਂ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ, ਰੰਗੀਆਂ ਹੋਈਆਂ ਰੂਹਾਂ ਨੇ। ਸੋ ਅਸੀਂ ਬੇਨਤੀ ਇਹੀ ਕਰਦੇ ਹਾਂ ਤੁਹਾਡੇ ਪੰਜਾਬ ਦੇ ਸਾਰਿਆਂ ਦੇ ਚਰਨਾਂ ਦੇ ਵਿੱਚ ਕਿ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਇਸ ਤਰ੍ਹਾਂ ਆਪਣੇ ਜਨਮ ਦਿਨਾਂ ਨੂੰ ਜ਼ਰੂਰ ਮਨਾਓ, ਤਾਂ ਜੋ ਤੁਹਾਨੂੰ ਆਪਣੇ ਬੱਚਿਆਂ 'ਚ, ਪੀੜ੍ਹੀ 'ਚ ਗੁਰਸਿੱਖੀ ਦਾ ਬੀਜ ਤੁਹਾਨੂੰ ਬੀਜਣਾ ਪੈਣਾ, ਇਕੱਲਾ ਕਹਿਣਾ ਨਹੀਂ, ਤੁਹਾਨੂੰ ਤੁਰਨਾ ਪੈਣਾ ਆਪਣਾ ਨਾਲ। ਜੇ ਅੱਜ ਬੱਚਾ ਦੌੜ ਰਿਹਾ, ਬੱਚੇ ਦੇ ਸੰਸਕਾਰ ਕੰਮ ਕਰ ਰਿਹਾ, ਤਾਂ ਉਹਨਾਂ ਦੇ ਫਾਦਰ ਸਾਹਿਬ ਆਪ ਨਾਲ ਚੱਲ ਰਹੇ ਨੇ, ਗਰਮੀ ਸਰਦੀ ਨਹੀਂ ਵੇਖ ਰਹੇ। ਮੈਂ ਪਹਿਲਾਂ ਗੱਲ ਕਰਦੇ ਹਟਿਆ ਵਾਂ, ਪਹਿਲਾਂ ਵੀ ਉਹ ਗਏ ਸੀ ਇੱਕ ਦੌੜ ਦੇ ਵਿੱਚ, 20-21 ਕਿਲੋਮੀਟਰ ਦੀ ਦੌੜ ਵਿੱਚ 10 ਕਿਲੋਮੀਟਰ ਦੇ ਵਿੱਚ ਉਹਨਾਂ ਦੇ ਪੈਰਾਂ ਤੇ ਸੱਟ ਲੱਗਦੀ ਹੈ, ਪਰ ਫਿਰ ਵੀ ਉਹਨਾਂ ਦਾ ਹੌਸਲਾ ਸੀ। ਉਹ ਚੀਜ਼ ਨੂੰ ਦੇਖ ਕੇ 21 ਕਿਲੋਮੀਟਰ ਉਹ ਦੌੜੇ ਨੇ, ਤਾਂ ਬੱਚੇ ਦੇ ਵਿੱਚ ਆ ਕਿਵੇਂ ਨਾ ਉਹ ਜਿਹੜਾ ਸਟੈਮਿਨਾ ਆਊਗਾ। ਸਾਡੇ ਮਾਪਿਆਂ ਨੂੰ ਆਪ ਉਤਰਨਾ ਪਊਗਾ, ਇਕੱਲਾ ਕਹੀਏ ਨਾ ਇੱਕ ਦੂਜੇ ਨੂੰ ਕਿ ਉਸ ਨੂੰ ਦੇਖ ਕੇ ਬਦਲ ਜਾਂਗੇ, ਆਪਣੇ ਆਪ ਤੇ ਲਾਗੂ ਕਰਨਾ ਪੈਣਾ ਵਾ। ਇਹੀ ਸਾਡੀ ਚਰਨਾਂ 'ਚ ਅਪੀਲ ਆ, ਵੀਡੀਓ ਪਾਉਣ ਦਾ ਸਾਡਾ ਮਕਸਦ ਆ। ਅਸੀਂ ਹੁਣ ਭਾਈ ਸਾਹਿਬ ਜੀ ਦੇ ਪਰਿਵਾਰ ਤੋਂ ਆਗਿਆ ਲੈ ਕੇ ਆਪਣੇ ਮਿਸ਼ਨ ਵੱਲ ਵਧਣਾ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਇਹ ਤੁਸੀਂ ਕਰ ਸਕਦੇ ਹੋ, ਇਹ ਸੇਵਾ ਤੁਹਾਡੇ ਹੱਥ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।